ਭੈਣੇ, ਤੁਹਾਡੀ ਗੱਡੀ ਲੈ ਕੇ ਆਣੀ ਸੀ, ਮਿਲ ਜੂਗੀ?
ਤੈਂ ਗੱਡੀ ਕੀ ਕਰਨੀ ਆ?
ਮੈਂ ਨਾ ਆਵਦੀ ਭੈਣ ਨੂੰ ਸ਼ਾਪਿੰਗ ਕਰਾ ਕੇ ਲਿਆਉਣੀ ਆ, ਉਹਨੇ ਕੱਲ ਨੂੰ ਕੈਨੇਡਾ ਜਾਣਾ ਗਾ।
ਵੀਰੇ, ਗੱਡੀ ਤਾਂ ਤੈਨੂੰ ਮਿਲ ਜਾਂਦੀ, ਉਹ ਚ ਨੁਕਸ ਆ, ਉਹ ਸਟਾਰਟ ਨਹੀਂ ਹੁੰਦੀ।
ਕੀ ਨੁਕਸ ਆ? ਬੈਟਰੀ ਤਾਰ ਤੂਰ ਹਿੱਲੀ ਹੋਊਗੀ, ਮੈਂ ਦੇਖ ਲੈਂਦਾ, ਮੈਂ ਕਰ ਦਿੰਦਾ ਸਟਾਰਟ।
ਨਹੀਂ ਨਹੀਂ ਵੀਰੇ, ਕੱਲ ਨਾ ਨਵੀਂ ਬੈਟਰੀ ਧਰਾਈ ਆ, ਉਹਦੇ ਇੰਜਣ 'ਚ ਨਾ ਕੋਈ ਵੱਡਾ ਨੁਕਸ ਆ, ਉਹ ਸਟਾਰਟ ਨਹੀਂ ਹੁੰਦੀ, ਤੂੰ ਕਿਸੇ ਹੋਰ ਦੀ ਮੰਗ ਲੈ ਜਾ ਕੇ।
ਅੱਛਾ, ਚੱਲ ਠੀਕ ਹੈ ਭੈਣੇ, ਕਿਸੇ ਦੀ ਹੋਰ ਮੰਗ ਲੈਂਦੇ ਆ।
ਹਾਂ ਪੁੱਤ, ਕੀ ਕੰਮ ਸੀ?
ਮਾਤਾ, ਤੁਹਾਡੀ ਗੱਡੀ ਲੈ ਕੇ ਆਣੀ ਸੀ, ਮਿਲ ਜੂਗੀ?
ਤੈਨੂੰ ਕੀ ਕੰਮ ਸੀ ਗੱਡੀ ਦਾ?
ਮਾਤਾ, ਮੇਰੀ ਭੈਣ ਨੇ ਨਾ ਕੈਨੇਡਾ ਜਾਣਾ ਸੀਗਾ, ਉਹਨੂੰ ਮੈਂ ਸ਼ਾਪਿੰਗ ਕਰਾ ਕੇ ਲਿਆਉਣੀ ਆ।
ਲੈ ਹੁਣ ਜਵਾਬ ਦੇ ਦਿੰਦੀ ਆ ਗੱਡੀ ਤੋਂ, ਇਹ ਤਾਂ ਤਮਾਸ਼ਾ ਦੇਖਾਂਗੇ ਆਪਾਂ। ਗੱਡੀ ਤਾਂ ਭਾਈ ਸੱਚ ਸਾਡੀ ਘਰੇ ਨਹੀਂ, ਮੁੰਡਾ ਸਹੁਰੀਂ ਲੈ ਕੇ ਗਿਆ, ਤੂੰ ਕਿਸੇ ਦੀ ਹੋਰ ਮੰਗ ਲੈ।
ਅੱਛਾ ਮਾਤਾ। ਹੋਰ ਬਈ ਕਿਵੇਂ ਆ?
ਉਹ ਮੈਂ ਤਾਂ ਠੀਕ ਆ ਬਾਈ, ਕਿਵੇਂ ਆਉਣੇ ਹੋਏ ਘਰੇ?
ਮੈਂ ਤਾਂ ਬਈ ਤੇਰੀ ਗੱਡੀ ਲੈਣ ਆਇਆ ਸੀ, ਮਿਲ ਜੂਗੀ?
ਤੈਂ ਭਰਾ ਗੱਡੀ ਕੀ ਕਰਨੀ ਆ?
ਬਈ ਮੈਂ ਨਾ ਆਵਦੀ ਭੈਣ ਨੂੰ ਕੱਪੜਾ ਲੀੜਾ ਦਵਾ ਕੇ ਲਿਆਉਣਾ ਸੀ, ਉਹਨੇ ਕੈਨੇਡਾ ਜਾਣਾ।
ਉਹ ਬਾਈ, ਗੱਡੀ ਤਾਂ ਤੈਨੂੰ ਮਿਲ ਜੂਗੀ, ਪਰ ਮੈਂ ਆਪ ਨਾਲ ਜਾਊਂਗਾ, ਤੂੰ ਤੇਲ ਪਵਾ ਦੀਂ, ਕੋਈ ਗੱਲ ਨਹੀਂ, ਵਗ ਚੱਲਦੇ ਆ।
ਬਈ ਪੰਜ ਛੇ ਜਣੇ ਤਾਂ ਅਸੀਂ ਹੋ ਗਏ, ਫਿਰ ਤੈਨੂੰ ਕਿੱਥੇ ਬਿਠਾਵਾਂਗੇ ਅਸੀਂ?
ਉਹ ਭਰਾਵਾ, ਡਰਾਈਵਰ ਨੂੰ ਛੱਡ ਕੇ ਮੇਰੀ ਗੱਡੀ ਸੱਤ ਜਣੇ ਵਧੀਆ ਬਹਿ ਜਾਂਦੇ ਆ, ਤੂੰ ਮੇਰੇ ਨਾਲ ਮੂਹਰੇ ਬਹਿ ਜੀਂ, ਬਾਕੀ ਸਾਰੇ ਜਣੇ ਪਿੱਛੇ ਬਹਿ ਜਾਣਗੇ।
ਬਈ ਦੋ ਮੇਰੀ ਮਾਸੀ ਦੀਆਂ ਕੁੜੀਆਂ, ਦੋ ਮੇਰੀਆਂ ਭੂਆ ਦੀਆਂ ਕੁੜੀਆਂ ਤੇ ਇੱਕ ਮੇਰੀ ਸਕੀ ਭੈਣ। ਐਵੇਂ ਬਗਾਨੇ ਬੰਦੇ ਨੂੰ ਗੱਡੀ ਦੇ ਵਿੱਚ ਲੈ ਕੇ ਨਹੀਂ ਜਾ ਸਕਦਾ ਨਾ, ਮੇਰੀਆਂ ਭੈਣਾਂ ਕੀ ਸੋਚਣਗੀਆਂ?
ਅੱਛਾ, ਤੂੰ ਆਪਦੀਆਂ ਸਕੀਆਂ ਭੈਣਾਂ ਨਾਲ ਸ਼ਾਪਿੰਗ ਕਰਨ ਜਾਨਾ, ਤਾਂ ਨਹੀਂ ਮੈਨੂੰ ਲਿਜਾ ਸਕਦਾ ਤੂੰ ਨਾਲ।
ਹੋਰ ਬਈ ਮੇਰੀਆਂ ਭੈਣਾਂ ਕੀ ਸੋਚਣਗੀਆਂ, ਤੈਨੂੰ ਪਤਾ ਹੀ ਆ ਫਿਰ।
ਉਹ ਬਾਈ, ਤੂੰ ਆਪਦੀਆਂ ਸਕੀਆਂ ਭੈਣਾਂ ਦੇ ਨਾਲ ਸ਼ਾਪਿੰਗ ਕਰਨ ਜਾਣਾ, ਇਹਦਾ ਮਤਲਬ ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ, ਤੇ ਤੈਨੂੰ ਮੈਂ ਆਪਦੀ 10 ਲੱਖ ਦੀ ਗੱਡੀ ਦੇ ਕੇ ਤੇਰੇ ਤੇ ਕਿਵੇਂ ਯਕੀਨ ਕਰ ਲਾਂ? ਹਾਂਜੀ ਬਾਈ ਜੀ, ਅਸੀਂ ਇੱਕ ਉਹ ਚੀਜ਼ ਬਣਾਈ ਆ ਜਿਹੜੀ ਆਮ ਹੀ ਅੱਜ ਕੱਲ੍ਹ ਘਰਾਂ ਦੇ ਵਿੱਚ ਚੱਲਦੀ ਆ, ਵੀ ਅਸੀਂ ਕਿਸੇ ਦਾ ਸੰਦ ਜਾਂ ਗੱਡੀ ਵਗੈਰਾ ਤਾਂ ਅਸੀਂ ਕਿਸੇ ਦੀ ਮੰਗ ਲੈਂਦੇ ਆ, ਪਰ ਅਸੀਂ ਉਸ ਬੰਦੇ ਨੂੰ ਨਾਲ ਲਿਜਾ ਕੇ ਖੁਸ਼ ਨਹੀਂ ਹੁੰਦੇ, ਕਿਉਂਕਿ ਆਪਣਾ ਪਰਿਵਾਰ ਨਾਲ ਜਾ ਰਿਹਾ ਹੁੰਦਾਗਾ, ਅਸੀਂ ਉਹ ਤੇ ਯਕੀਨ ਨਹੀਂ ਕਰਦੇ ਵੀ ਉਸ ਬੰਦੇ ਦਾ ਸੰਦ ਸਾਨੂੰ ਮੰਗਣਾ ਸੌਖਾ ਹੋ ਜਾਂਦਾਗਾ, ਉਦੋਂ ਤਾਂ ਯਕੀਨ ਹੋ ਜਾਂਦਾ, ਪਰ ਜਦੋਂ ਉਹ ਨਾਲ ਜਾਂਦਾਗਾ ਉਹਤੇ ਯਕੀਨ ਨਹੀਂ ਕਰਦੇ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਬਾਈ ਬਣ ਕੇ, ਨਾਲ ਦੀ ਨਾਲ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਮਿਹਨਤ ਲੱਗਦੀ ਹੈ ਜੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ।